ਇਹ ਮਾਮਲਾ ਇਹ ਸੀਗਾ ਵੀ 2021 ਦੇ ਵਿੱਚ ਇੱਕ ਸਿਧਾਰਥ ਕਟਾਰੀਆ ਨਾਮ ਦਾ ਟਰੈਵਲ ਏਜੰਟ ਹੈ ਜੀ, ਜਿਹਦੀ Global Innovative Immigration and Placement Services ਨਾਂ ਦੀ ਜਿਹੜੀ ਉਹਦੀ ਇਮੀਗ੍ਰੇਸ਼ਨ ਫਰਮ ਹੈ ਜੀ। ਹਾਂਜੀ, ਉਹਨੂੰ ਪੰਕਜ ਤੋਮਰ ਹੈ ਜੀ, ਯੂਪੀ ਦਾ ਜੀ, ਉਹਨੇ ਆਪਣੀ ਵਾਈਫ ਮਨੀਸ਼ਾ ਮਲਿਕ ਨੂੰ ਬਾਹਰ ਭੇਜਣ ਦੇ ਨਾਂ ਕੈਨੇਡਾ ਭੇਜਣਾ ਸੀਗਾ ਜੀ। ਇਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨਾਲ 4,70,000 ਦੀ ਗੱਲ ਹੋਈ ਸੀ, ਪਰ ਉਹ ਉਹਨਾਂ ਨੇ ਉਹਨੂੰ ਬਾਹਰ ਨਹੀਂ ਭੇਜਿਆ ਤੇ ਜਿਸ ਸੰਬੰਧੀ ਅਸੀਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ। ਬਾਅਦ ਇਨਕੁਆਇਰੀ ਜਿਹੜੀ FIR lodge ਹੋਈ ਹੈ ਜੀ 58 ਨੰਬਰ।
ਠੀਕ ਹੈ ਜੀ।
ਹਾਂਜੀ, ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਤੇ
ਸਰ, ਤੇ ਭੇਜਣਾ ਕਿੱਥੇ ਸੀਗਾ ਇਹਨਾਂ ਨੇ?
ਕੈਨੇਡਾ ਭੇਜਣਾ ਸੀਗਾ ਜੀ।
ਕੈਨੇਡਾ ਭੇਜਣਾ ਸੀ।
ਜੀ।
ਠੀਕ ਹੈ ਜੀ।
ਇਹ ਮਾਮਲਾ ਇਹ ਸੀਗਾ ਵੀ 2021 ਦੇ ਵਿੱਚ ਇੱਕ ਸਿਧਾਰਥ ਕਟਾਰੀਆ ਨਾਮ ਦਾ ਟਰੈਵਲ ਏਜੰਟ ਹੈ ਜੀ, ਜਿਹਦੀ Global Innovative Immigration and Placement Services ਨਾਂ ਦੀ ਜਿਹੜੀ ਉਹਦੀ ਇਮੀਗ੍ਰੇਸ਼ਨ ਫਰਮ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹਨੂੰ ਪੰਕਜ ਤੋਮਰ ਹੈ ਜੀ, ਯੂਪੀ ਦਾ ਜੀ, ਉਹਨੇ ਆਪਣੀ ਵਾਈਫ ਮਨੀਸ਼ਾ ਮਲਿਕ ਨੂੰ ਬਾਹਰ ਭੇਜਣ ਦੇ ਨਾਂ ਕੈਨੇਡਾ ਭੇਜਣਾ ਸੀਗਾ ਜੀ। ਇਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨਾਲ 4,70,000 ਦੀ ਗੱਲ ਹੋਈ ਸੀ, ਪਰ ਉਹ ਉਹਨਾਂ ਨੇ ਉਹਨੂੰ ਬਾਹਰ ਨਹੀਂ ਭੇਜਿਆ ਤੇ ਜਿਸ ਸੰਬੰਧੀ ਅਸੀਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ। ਬਾਅਦ ਇਨਕੁਆਇਰੀ ਜਿਹੜੀ FIR lodge ਹੋਈ ਹੈ ਜੀ 58 ਨੰਬਰ।
ਠੀਕ ਹੈ ਜੀ।
ਹਾਂਜੀ, ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਤੇ
ਸਰ, ਤੇ ਭੇਜਣਾ ਕਿੱਥੇ ਸੀਗਾ ਇਹਨਾਂ ਨੇ?
ਕੈਨੇਡਾ ਭੇਜਣਾ ਸੀਗਾ ਜੀ।
ਕੈਨੇਡਾ ਭੇਜਣਾ ਸੀ।
ਜੀ।
ਠੀਕ ਹੈ ਜੀ।
ਇਹ ਮਾਮਲਾ ਇਹ ਸੀਗਾ ਵੀ 2021 ਦੇ ਵਿੱਚ ਇੱਕ ਸਿਧਾਰਥ ਕਟਾਰੀਆ ਨਾਮ ਦਾ ਟਰੈਵਲ ਏਜੰਟ ਹੈ ਜੀ, ਜਿਹਦੀ Global Innovative Immigration and Placement Services ਨਾਂ ਦੀ ਜਿਹੜੀ ਉਹਦੀ ਇਮੀਗ੍ਰੇਸ਼ਨ ਫਰਮ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹਨੂੰ ਪੰਕਜ ਤੋਮਰ ਹੈ ਜੀ, ਯੂਪੀ ਦਾ ਜੀ, ਉਹਨੇ ਆਪਣੀ ਵਾਈਫ ਮਨੀਸ਼ਾ ਮਲਿਕ ਨੂੰ ਬਾਹਰ ਭੇਜਣ ਦੇ ਨਾਂ ਕੈਨੇਡਾ ਭੇਜਣਾ ਸੀਗਾ ਜੀ। ਇਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨਾਲ 4,70,000 ਦੀ ਗੱਲ ਹੋਈ ਸੀ, ਪਰ ਉਹ ਉਹਨਾਂ ਨੇ ਉਹਨੂੰ ਬਾਹਰ ਨਹੀਂ ਭੇਜਿਆ ਤੇ ਜਿਸ ਸੰਬੰਧੀ ਅਸੀਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ। ਬਾਅਦ ਇਨਕੁਆਇਰੀ ਜਿਹੜੀ FIR lodge ਹੋਈ ਹੈ ਜੀ 58 ਨੰਬਰ।
ਠੀਕ ਹੈ ਜੀ।
ਹਾਂਜੀ, ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਤੇ
ਸਰ, ਤੇ ਭੇਜਣਾ ਕਿੱਥੇ ਸੀਗਾ ਇਹਨਾਂ ਨੇ?
ਕੈਨੇਡਾ ਭੇਜਣਾ ਸੀਗਾ ਜੀ।
ਕੈਨੇਡਾ ਭੇਜਣਾ ਸੀ।
ਜੀ।
ਠੀਕ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।